ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 10ਵੀਂ ਜਮਾਤ ਦੇ ਨਤੀਜੇ ਵਿੱਚ ਕੁੜੀਆਂ ਦਾ ਦਬਦਬਾ ਰਿਹਾ ਹੈ। ਇਸ ਸਾਲ 2,81,098 ਵਿਦਿਆਰਥੀਆਂ ਨੇ ਪਿਛਲੇ ਇਸ ਪ੍ਰੀਖਿਆ ਵਿੱਚ ਹਿੱਸਾ ਲਿਆ, ਜਿਨ੍ਹਾਂ ਵਿੱਚੋਂ 2,73,348 ਵਿਦਿਆਰਥੀ ਪਾਸ ਹੋਏ ਨੇ। ਕੁੱਲ ਪਾਸ ਫੀਸਦ 97.24% ਰਹੀ, ਜਿਨ੍ਹਾਂ ਵਿੱਚੋਂ ਕੁੜੀਆਂ ਦੀ ਪਾਸ ਪ੍ਰਤੀਸ਼ਤ 98.46% ਅਤੇ ਮੁੰਡਿਆਂ ਦੀ ਪਾਸ ਪ੍ਰਤੀਸ਼ਤ 96.73% ਰਹੀ। ਇਸ ਸੰਬੰਧੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰੇਮ ਕੁਮਾਰ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ।
ਬੱਚੀਆਂ ਤੇ ਬੱਚਿਆਂ ਨੇ ਬਾਜ਼ੀ ਮਾਰਨ ਵਾਲੀ ਗੱਲ, ਬੱਚੀਆਂ ਨੇ ਇਸ ਵਾਰ ਜਿਹੜੇ ਹੈਗੇ ਆ ਵੱਧ ਅੰਕ ਪ੍ਰਾਪਤ ਕਰਕੇ ਜਿਹੜਾ ਹੈਗਾ ਉਹ 98.11% ਉਹਨਾਂ ਦਾ ਰਿਜ਼ਲਟ ਆਇਆ ਹੈ ਤੇ ਬੱਚਿਆਂ ਦਾ, ਲੜਕਿਆਂ ਦਾ 96.47 ਆ। ਸੋ ਇਸ ਵਾਰ ਜਿਹੜੀ ਹੈਗੀ ਆ ਸਾਡੀ ਬੱਚੀਆਂ ਹੀ ਜਿਹੜੀਆਂ ਹਨ ਉਹ ਮੈਰਿਟ ਦੇ ਵਿੱਚ ਤਿੰਨੋਂ ਆਈਆਂ ਆ। ਪਹਿਲੀ, ਦੂਜੀ, ਤੀਜੀ ਜਿਹੜੀ ਪੋਜੀਸ਼ਨ ਹੈਗੀ ਆ ਉਹਨਾਂ ਨੇ ਹਾਸਲ ਕੀਤੀ। 316 ਬੱਚੇ ਮੈਰਿਟ ਦੇ ਵਿੱਚ ਆਏ ਆ ਔਰ ਇਹਨਾਂ ਮੈਰਿਟ ਦੇ ਵਿੱਚੋਂ 4 ਬੱਚੇ ਜਿਹੜੇ ਹੈਗੇ ਆ ਸਪੋਰਟਸ ਦੇ ਜਿਹੜੇ ਹੈਗੇ ਆ ਉਹ ਵੀ ਮੈਰਿਟ 'ਚ ਆਏ ਹੈਗੇ ਆ।